ਪੰਜਾਬੀ ਗਾਇਕ Karan Aujla ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਲਗਾਤਾਰ ਉਹਨਾਂ ਦੇ ਫੈਨਸ ਚਰਚਾਵਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ Karan Aujla ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਅ, ਇੱਕ ਕਾਰ ਦੇ ਵਿੱਚ ਹੁੰਦੇ ਨੇ, ਸਟੰਟ ਕਰ ਰਹੇ ਹੁੰਦੇ ਨੇ ਅਤੇ ਉਹਨਾਂ ਦੇ ਅ, ਕਾਰ ਪਲਟ ਜਾਂਦੀ ਹੈ ਚਲਦੀ ਚਲਦੀ। ਤਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇਸ ਪੋਸਟ ਦੇ ਵਾਇਰਲ ਹੁੰਦਿਆਂ ਹੀ ਲਗਾਤਾਰ ਫੈਨਸ ਚਰਚਾਵਾਂ ਕਰਨ ਲੱਗ ਗਏ। ਫੈਨਸ ਤੁਸੀਂ ਜਾਣਦੇ ਹੀ ਹੋ ਕਿ ਕਿੰਨਾ ਪਿਆਰ ਕਰਦੇ ਨੇ Karan Aujla ਨੂੰ, ਤਾਂ ਫੈਨਸ ਲਗਾਤਾਰ ਦੁਆਵਾਂ ਕਰ ਰਹੇ ਸੀ। ਅ, ਲੱਗ ਰਿਹਾ ਸੀ ਕਿ ਅ, Karan Aujla ਦਾ ਕੋਈ ਐਕਸੀਡੈਂਟ ਹੋ ਗਿਆ, ਕਿਉਂਕਿ ਗੱਡੀ ਪਲਟੀ ਹੈ, ਬਹੁਤ ਵੱਡਾ ਹਾਦਸਾ ਹੋਇਆ ਹੈ, ਤਾਂ ਫੈਨਸ ਲਗਾਤਾਰ ਦੁਆਵਾਂ ਕਰਦੇ ਹੋਏ ਨਜ਼ਰ ਆ ਰਹੇ ਸੀ। ਪਰ ਤੁਹਾਨੂੰ ਦੱਸ ਦਈਏ ਕਿ ਦਰਅਸਲ ਇਹ ਵੀਡੀਓ ਇੱਕ ਸ਼ੂਟਿੰਗ ਦੀ ਹੈ, ਜਿੱਥੇ Karan Aujla ਅ, ਟੌਮ ਕਰੂਜ਼ ਦੇ ਵਾਂਗ ਸਟੰਟ ਕਰਦੇ ਹੋਏ ਦਿਖਾਈ ਦੇ ਰਹੇ ਸੀ ਅਤੇ ਉਸੇ ਵਕਤ ਕਾਰ ਪਲਟ ਜਾਂਦੀ ਹੈ। ਹਾਲਾਂਕਿ Karan Aujla ਦੇ ਹੱਥ ਦੇ ਉੱਤੇ ਥੋੜ੍ਹੀ ਬਹੁਤ ਸੱਟ ਵੀ ਲੱਗਦੀ ਹੈ, ਖੂਨ ਵੀ ਨਿਕਲਦਾ ਹੈ, ਪਰ ਅ, ਬਚਾਅ ਰਹਿ ਜਾਂਦਾ ਹੈ। ਪਰ ਜਦੋਂ ਹੀ Karan Aujla ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਜਾਂਦੀ ਹੈ ਤਾਂ ਫੈਨਸ ਦੇ ਵਿੱਚ ਚਰਚਾਵਾਂ ਬਣ ਜਾਂਦੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ Karan Aujla ਦੇ ਵੱਲੋਂ ਅ, ਦਰਅਸਲ ਆਪਣੀ ਸਟੋਰੀ ਦੇ ਉੱਤੇ ਇਹ ਵੀਡੀਓ ਪਾਈ ਜਾਂਦੀ ਹੈ, ਜਿਸ ਤੋਂ ਬਾਅਦ ਫੈਨਸ ਲਗਾਤਾਰ ਘਬਰਾਏ ਹੋਏ ਨਜ਼ਰ ਆ ਰਹੇ ਸੀ, ਕਿਉਂਕਿ ਫੈਨਸ ਨੂੰ ਲੱਗ ਰਿਹਾ ਸੀ ਕਿ Karan Aujla ਦਾ ਕੋਈ ਐਕਸੀਡੈਂਟ ਹੋ ਗਿਆ ਹੈ, ਕੋਈ ਵੱਡਾ ਹਾਦਸਾ ਵਾਪਰ ਗਿਆ ਔਜਲੇ ਨਾਲ। ਤਾਂ ਲਗਾਤਾਰ ਫੈਨਸ ਦੁਆਵਾਂ ਕਰਦੇ ਹੋਏ ਵੀ ਨਜ਼ਰ ਆ ਰਹੇ ਸੀ, Karan Aujla ਨੂੰ ਕਹਿ ਰਹੇ ਸੀ ਕਿ ਆਪਣਾ ਧਿਆਨ ਰੱਖੋ। ਅ, ਪਰ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਜੋ ਹੈ ਅ, ਇਸ ਦੇ ਵਿੱਚ Karan Aujla ਟੌਮ ਕਰੂਜ਼ ਦੇ ਵਾਂਗ ਸਟੰਟ ਕਰਦੇ ਹੋਏ ਅ, ਦਿਖਾਈ ਦੇ ਰਹੇ ਸੀ। ਦਰਅਸਲ ਇਹ ਸ਼ੂਟਿੰਗ ਦੀ ਹੀ ਵੀਡੀਓ ਹੈ ਅਤੇ ਸ਼ੂਟਿੰਗ ਦੌਰਾਨ ਸਟੰਟ ਕਰਦੇ ਹੋਏ ਇਹ ਅ, ਜੋ ਕਾਰ ਹੈ ਉਹ ਪਲਟ ਜਾਂਦੀ ਹੈ। Karan Aujla ਥੋੜ੍ਹੀ ਬਹੁਤ ਸੱਟ ਲੱਗਦੀ ਹੈ, ਪਰ ਜਦੋਂ ਹੀ ਸਟੋਰੀ ਪੈਂਦੀ ਹੈ ਤਾਂ ਫੈਨਸ ਦੇ ਵਿੱਚੋਂ ਚਰਚਾਵਾਂ ਬਣ ਜਾਂਦੀਆਂ ਹਨ। ਤਾਂ ਤੁਹਾਨੂੰ ਦੱਸ ਦਈਏ ਕਿ Karan Aujla ਦੀ ਇਹ ਵੀਡੀਓ ਦਰਅਸਲ ਪੁਰਾਣੀ ਹੈ, ਹੁਣ ਦੀ ਨਹੀਂ ਹੈ, ਤਾਜ਼ਾ ਨਹੀਂ ਹੈ। Karan Aujla ਦੇ ਵੱਲੋਂ ਹਾਲਾਂਕਿ ਜਦੋਂ ਫੈਨਸ ਮੈਸੇਜ ਕਰਨ ਲੱਗੇ, ਫੈਨਸ ਦੁਆਵਾਂ ਕਰਨ ਲੱਗੇ, ਤਾਂ Karan Aujla ਦੇ ਵੱਲੋਂ ਇਹ ਸਟੋਰੀ ਨੂੰ ਡਿਲੀਟ ਵੀ ਕਰ ਦਿੱਤਾ ਗਿਆ, ਕਿਉਂਕਿ ਇਹ ਵੀਡੀਓ ਹੁਣ ਦੀ ਨਹੀਂ ਹੈ, ਕਿਸੇ ਸ਼ੂਟਿੰਗ ਦੀ ਸੀ ਜੋ Karan Aujla ਦੇ ਵੱਲੋਂ ਹਾਲ ਹੀ ਦੇ ਵਿੱਚ ਪੋਸਟ ਕੀਤੀ ਗਈ ਸੀ। ਪਰ ਪੋਸਟ ਹੁੰਦਿਆਂ ਹੀ ਫੈਨਸ ਦੇ ਲਗਾਤਾਰ ਅ, ਜੋ ਹੈ ਮੈਸੇजेस ਆਉਣੇ ਸ਼ੁਰੂ ਹੋ ਜਾਂਦੇ ਨੇ, ਲਗਾਤਾਰ ਫੈਨਸ ਦੁਆਵਾਂ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਸ ਵੀਡੀਓ ਨੂੰ ਅ, ਜੋ ਹੈ Karan Aujla ਦੇ ਵੱਲੋਂ ਰਿਮੂਵ ਕਰ ਦਿੱਤਾ ਗਿਆ ਸੀ।